ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਾਗ ਮਜਨ ਸੰਗ ਸਾਧੂਆਂ ਈਸ਼ ਨਾਨ ਹਰ ਕਾ ਨਾਮ ਧਿਆਏ ਸੁਣ ਸਬਨਾ ਨੂੰ ਕਰਦਾਨ ਮਾਗ ਮਜਨ ਸੰਗ ਸਾਧੂਆ ਤੂੜੀ ਕਰਿ ਈਸ਼ਾਨ ਹਰ ਕਾ ਨਾਮ ਧਿਆਏ ਸੁਣ ਸਬਨਾ ਨੂੰ ਕਰਦਾਨ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ ਕਾਮ ਕਰੋਧ ਨਾ ਮੋਹੀਏ ਬਿਨ ਸੇ ਲੋਭ Swann ਸੱਚਾ ਮਾਰਗ ਚੱਲਦਿਆ ਉਸਤਤ ਕਰੇ ਜਹਾਨ 860 ਤੀਰਤ ਸਗਲ ਪੁਨ ਜੀ ਦਇਆ ਪਰਵਾਨ ਜਿਸ ਨੂੰ ਦੇਵ ਦਇਆ ਕਰ ਸੋਈ ਪੁਰਖ ਸੁਜਾਨ ਜਿਨਾਂ ਮਿਲਿਆ ਪ੍ਰਭ ਆਪਨਾ ਨਾਨਕ ਤਿੰਨ ਕੁਰਬਾਨ ਮਾਗ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਵਾਨ ਜਿਨਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ ਮਾਗ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਗ ਮੱਜਨ ਸੰਗ ਸਾਧੂਆਂ ਢੂੜੀ ਕਰ ਇਸ਼ਨਾਨ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ